ਭਾਈ ਯਾਰ, ਕੈਮਰਾ ਨਹੀਂ ਚੱਕਰ ਇਹ ਲੱਗਿਆ ਹੋਇਆ।
ਏਦਾਂ ਨਹੀਂ ਕਾਨੂੰਨ ਹੱਥ ਲਿਆ ਜਾ ਸਕਦਾ।
ਮੈਂ ਵੀਰੇ ਕੀ ਕਰਾਂ?
ਕੋਈ ਨਹੀਂ, ਜਿਹੜੀ ਗੱਲ ਕਹਿੰਦੇ ਨਾ।
ਸਾਰੇ ਆ ਦਸ ਬੰਦੇ ਮੈਨੂੰ ਰੋਲ ਦਿੱਤੇ, ਗਾਲਾਂ ਕੱਢ ਆ ਮੈਨੂੰ ਗਾਲਾਂ ਕੱਢੀ ਸਰਦਾਰ ਸਾਹਿਬ ਨੇ, ਕਹਿੰਦਾ ਭੈਣ ਚੋਦ।
ਮੈਂ ਮੈਂ ਕੱਢ ਮੈਂ ਕੱਢ ਮੈਂ ਕੱਢ ਮੈਂ ਕੱਢ
ਦੇਖੋ ਸਰ, ਦੇਖੋ, ਲਾਅ ਐਂਡ ਆਰਡਰ ਜਿੱਦਣ ਰਾਤ ਨੂੰ ਇਹਨਾਂ ਨੇ ਆ ਗਿਆ, ਸਾਰੀਆਂ ਵੀਡੀਓ ਨੇ ਆਪਣੇ ਕੋਲੇ।
ਮੇਰੇ ਮੁੰਡੇ ਨੇ
ਕਾਰਵਾਈ ਹੋਈ ਨਹੀਂ ਜੀ, ਹਫਤਾ ਹੋ ਗਿਆ, ਬਿਆਨ ਦੇ ਕੇ ਆਏ ਨੇ ਜੀ,
ਕੱਢਿਆ, ਕਹਿੰਦਾ ਤੇਰੀ ਭੈਣ ਦੀ ਲੰਨ ਦਊ ਰਾਤ ਨੂੰ ਭੈਣ ਦੀ।
ਗੁਰਮੀਤ ਕੋਲੇ ਕਾਰਵਾਈ ਦਾ ਆ ਗਿਆ ਜੀ ਬਿਆਨ। ਵੀਹ ਤਰੀਕ ਵਾਲੇ ਤੋਂ ਗੇਟ ਲੱਗੇ, ਰੋਜ਼ ਚੱਕ ਲਓ ਗੇਟ ਲਾਇਆ ਜੀ ਸਾਰਾ ਉਦੋਂ ਚੱਕ ਲਓ।
ਕਹਿੰਦਾ ਭੈਣ ਦੀ ਲੰਨ ਮੈਨੂੰ ਕਹਿੰਦਾ ਸਰਦਾਰ।
ਬਕਵਾਸ ਨਾ ਕਰ, ਸਾਰਾ ਕੁਝ ਰਿਕਾਰਡ ਹੁੰਦਾ ਇਹਦੇ ਚ, ਐਵੇਂ ਭੌਂਕੀ ਜਾਂਦੀ ਹੈ ਕੁੱਤਿਆਂ ਵਾਂਗੂ।
ਪਿਛਲੀ ਵੀਹ ਤਰੀਕ ਤੋਂ ਮੈਂ ਪਿੱਟ ਪਿੱਟ ਮਰ ਗਈ, ਕਮਿਸ਼ਨਰ, ਐਸਐਚਓ, ਪੁਲਿਸ, ਮੈਂ ਕੋਈ ਚੀਜ਼ ਨਹੀਂ ਛੱਡੀ। ਫੇਰ ਵੀ ਇਸ ਬੰਦੇ ਨੇ ਗੇਟ ਲਾ ਲਿਆ। ਇਸ ਦਾ ਮਤਲਬ ਕੋਈ ਪ੍ਰਸ਼ਾਸਨ ਨਹੀਂ, ਕੋਈ ਕੁਛ ਨਹੀਂ। ਨਾਬਾਲਗ ਦੀ ਜਗ੍ਹਾ ਇਹਨਾਂ ਨੇ ਖਾ ਲਿਆ ਸਾਨੂੰ, ਪਰ ਮੇਰਾ ਸਾਥ ਕਿਸੇ ਨੇ ਨਹੀਂ ਦਿੱਤਾ। ਮੈਂ ਪਿੱਟ ਪਿੱਟ ਮਰ ਗਈ। ਉਹ ਬੰਦਾ ਵਾ ਜਿਹੜਾ ਆਹ ਦੇਖੋ ਜੀ, ਦੁਕਾਨ ਦੇ ਅੰਦਰ ਖੜਾ ਆਹ ਬੰਦਾ ਵਾ। ਇਹ ਕਹਿੰਦਾ ਸਾਰੀ ਜਿੰਨਾ ਵੀ ਚੀਜ਼ ਆ ਮੇਰੀ ਜੇਬ 'ਚ ਆ। ਗੰਦੀਆਂ ਗਾਲਾਂ ਕੱਢੀਆਂ, ਕੱਪੜੇ ਪਾਟੇ, ਹੱਥੋਂ ਪਾਈ ਹੋਏ, ਫਿਰ ਵੀ ਇਹ ਟਿਕਿਆ ਨਹੀਂ। ਦਾ ਕੋਰਟ ਕੇਸ ਚੱਲ ਰਿਹਾ ਵਾ ਮਾਸਟਰ ਮਨੋਹਰ ਲਾਲ ਤੇ ਆਤਮਾ ਸਿੰਘ ਦੇ ਨਾਲ। ਆਤਮਾ ਸਿੰਘ ਪੂਰੇ ਹੋ ਗਏ, ਇਧਰੋਂ ਮੇਰੇ ਸਹੁਰਾ ਸਾਹਿਬ ਵੀ ਪੂਰੇ ਹੋ ਗਏ। ਉਸ ਤੋਂ ਬਾਅਦ ਇਹ ਪ੍ਰਾਪਰਟੀ ਬੱਚਿਆਂ ਕੋਲ ਚਲੇ ਗਈ। ਉਧਰੋਂ ਹੋ ਗਿਆ ਜਗਰਾਜ ਸਿੰਘ। ਜਗਰਾਜ ਸਿੰਘ ਪ੍ਰਾਪਰਟੀ ਆਪਣੀ ਜਿੰਨੀ ਉਹਦੇ ਹਿਸਾਬ ਨਾਲ ਸੀ ਉਹ ਵੇਚ ਕੇ ਕੋਰਟ ਕੇਸ 'ਚ ਹੀ ਬਾਹਰ ਨਿਕਲ ਗਿਆ ਤੇ ਰਜਿਸਟਰੀਆਂ ਹੋਈਆਂ ਹੋਈਆਂ ਨੇ, ਚੈਲੰਜ ਹੋ ਗਈਆਂ ਨੇ, ਸਾਰਾ ਕੁਝ ਇਹਨਾਂ ਨੇ ਕੋਰਟ ਕੇਸ 'ਚ ਗਲਤ ਕੰਮ ਕੀਤੇ ਆ ਵੀਰੇ। ਆਹ ਨਾਬਾਲਗ ਬੱਚੇ ਦੀ ਪ੍ਰਾਪਰਟੀ ਨਾਲ ਧੱਕਾ ਕਰ ਰਹੇ, ਕੋਰਟ ਕੇਸ ਚੱਲ ਰਿਹਾ ਵਾ, ਤਰੀਕਾਂ ਪੈ ਰਹੀਆਂ ਨੇ।
ਕਿੰਨੀ ਜਗ੍ਹਾ ਕਿੰਨੀ ਹੈ ਜੀ?
ਇਹ ਜਗ੍ਹਾ ਵੀਰੇ ਇਹ ਹਜੇ ਬਾਰਾਂ ਸੌ ਹੈਗੀ ਆ ਹਜੇ ਸਾਡੀ, ਮਤਲਬ ਆਹ ਜਿਹੜਾ ਦੇਣ ਤੋਂ ਬਾਅਦ।
ਤੇ
ਮਤਲਬ ਉਹਨਾਂ ਨੂੰ ਪਲਾਟ ਦੇਣ ਤੋਂ ਬਾਅਦ ਤੁਹਾਡੀ ਜਗ੍ਹਾ ਵਿੱਚ ਬਚਦੀ ਆ?
ਬਚਦੀ ਆ ਵੀਰੇ, ਜਗ੍ਹਾ ਹੀ ਮੇਰੀ ਆ, ਇਹਦੀ ਤਾਂ ਹੈ ਹੀ ਨਹੀਂ ਕੁਛ।
ਉਹਦਾ ਰਸਤਾ ਕੋਈ?
ਹਾਂਜੀ?
ਉਹਦਾ ਰਸਤਾ?
ਰਸਤਾ ਕੋਈ ਨਹੀਂ ਵੀਰੇ, ਨੇ ਮੇਨ ਗੇਟ ਤੇ ਰਸ- ਲਾ ਲਿਆ ਗੇਟ। ਇਹਦਾ ਕੁਛ ਨਹੀਂਗਾ ਵੀਰੇ, ਇਹ ਸਿਰਫ ਸਿੱਧਾ ਝੂਠ ਬੋਲ ਰਿਹਾ ਵਾ। ਇਹ ਕਹਿੰਦਾ ਸਾਰਾ ਕੁਝ ਮੇਰੀ ਜੇਬ 'ਚ ਆ, ਨਾ ਇਹ ਥਾਣੇ ਨੂੰ ਮੰਨਦਾ। ਮੈਂ ਕਮਿਸ਼ਨਰ ਸਾਹਿਬ ਦੇ ਕਿਹੜੇ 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 ਨੇ ਸਰ?
ਏਸੀਪੀ ਦੇ।
ਏਸੀਪੀ ਦੇ ਸਾਰੇ। ਇੱਧਰ ਆ ਜਾਓ, ਦੱਸੋ ਕਿੱਥੇ ਕਿੱਥੇ ਐਪਲੀਕੇਸ਼ਨ ਵਾਲੇ। ਮੇਰਾ ਦਿਮਾਗ
ਆਪਾਂ ਕਮਿਸ਼ਨਰ ਸਾਹਿਬ ਦੇ, ਏਸੀਪੀ ਸਾਹਿਬ ਦੇ, ਐਸਪੀ ਸਾਹਿਬ ਜਿਹੜੇ ਨੇ, ਜਿੰਨੇ ਤਿੰਨੇ ਜਗ੍ਹਾ ਤੇ ਆਪਾਂ ਦਿੱਤੀਆਂ ਹੋਈਆਂ ਨੇ।
ਸਾਰੇ ਦਰਖਾਸਤਾਂ ਦਿੱਤੀਆਂ ਹੋਈਆਂ ਨੇ।
ਉੱਥੋਂ ਕੋਈ ਕਾਰਵਾਈ ਨਹੀਂ ਹੋਈ। ਪਹਿਲਾਂ ਇਹਨੇ ਕੈਮਰੇ ਪੱਟੇ ਸਾਡੇ ਅੱਠ ਦਸ ਸਾਲ ਦੇ ਲੱਗੇ ਹੋਏ ਸੀਗੇ ਜੀ। ਕੈਮਰਿਆਂ ਤੋਂ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ, ਉਹ ਕਹਿੰਦੇ ਜੀ ਆਪਾਂ ਕਰਦੇ ਹਾਂ। ਜਾਨੂੰ ਇਹ ਕਬਜ਼ਾ ਕਰਨ ਲੱਗਿਆ,
ਕੈਮਰੇ ਕਿੱਥੇ ਕੈਮਰੇ ਕੈਮਰੇ ਕਿੱਥੇ ਲੱਗੇ ਸੀਗੇ ਜੀ?
ਵੀਰੇ ਉੱਥੇ ਲੱਗੇ ਸੀ,
ਉੱਥੇ ਹੀ ਲੱਗਿਆ ਸੀ ਮੇਰੀ ਗੱਲ ਤੇ
ਅੱਛਾ, ਉੱਥੇ ਲੱਗੇ।
ਉਹੀ ਜਗ੍ਹਾ ਤੇ
ਹੀ।
ਕਿਹਨੇ ਪੱਟੇ
ਇਹਨੇ ਲਾ ਤੇ।
ਹਾਂਜੀ,
ਕੈਮਰੇ ਜੀ?
ਇਹਨੇ ਜੂਨ
ਇਹਨੇ ਐਮਐਲਈ ਨੇ ਜੀ।
ਅੱਛਾ, ਮੈਂ ਨਹੀਂ ਆਈ।
ਮਹੀਨੇ ਚ ਪੱਟਤੇ ਜੀ ਮੈਨੀ ਨੇ।
ਉਸ ਤੋਂ ਬਾਅਦ ਜੀ ਇਹ ਜਿਹੜਾ ਗੇਟ ਲਾਉਣ ਲੱਗਿਆ, ਜਿਹੜਾ ਹੁਣ ਇਹ ਗੇਟ ਲਾਉਣ ਲੱਗਿਆ, ਜਾਨੂੰ ਇੱਥੇ ਸਰ ਸੀਗੇ ਜਗਦੇਵ ਸਿੰਘ, ਉਹਨਾਂ ਨੇ ਜਦੀ ਕਹਤਾ, ਕਹਿੰਦੇ ਵੀ ਕੋਰਟ ਕੇਸ ਚੱਲਦਾ ਵਾ ਜੀ।
ਉਹਨਾਂ ਨੇ ਲਹਾ ਕੇ ਪਰੇ ਰੱਖਤੇ।
ਜਗਦੇਵ ਸਿੰਘ ਸਰ ਨੇ ਉਹ ਚੁਕਾ ਕੇ ਗੇਟ ਪਰੇ ਕਰਾਤਾ।
ਜੀ।
ਕਹਿੰਦਾ ਵੀ ਕੋਰਟ ਕੇਸ 'ਚ ਕੋਈ ਨਹੀਂ ਛੱਡੂਗਾ ਨਾ, ਦੋ ਹੀ ਤਰ੍ਹਾਂ ਨਹੀਂ ਛੱਡਣਗੀਆਂ, ਜਿਵੇਂ ਪਿਆ ਉਵੇਂ ਹੀ ਆ।
ਹਾਂਜੀ, ਸਟੇ ਲ ਸਟੇ ਲੱਗੀ ਹੈ ਤੁਹਾਡੇ ਵੱਲੋਂ?
ਉਹ ਸਟੇ ਲੱਗੀ ਹੋਈ ਆ ਜੀ, ਮੇਰੇ ਨੰਬਰ ਤੇ ਲੱਗੀ ਹੋਈ ਆ।
ਇਹਨੇ ਇਹਨੇ ਮੇਰੀ ਕੁੱਟਮਾਰ ਵੀ ਕੁੱਟਮਾਰ ਬਹੁਤ ਕੀਤੀ ਨੇ। ਆਹ ਦੇਖੋ ਸਰਦਾਰ ਸਾਹਿਬ ਨੇ ਮੈਨੂੰ ਖਿੱਚਿਆ, ਮੈਨੂੰ ਕਹਿੰਦਾ ਭੈਣ ਚੋਦੀ ਆ, ਤੇਰੀ ਭੈਣ ਦੀ ਲੰਨ ਦਿੰਨਾ।
ਠੀਕ ਆ।
ਕਿਹਨੇ ਕਿਹਾ ਜੀ ਇਹ?
ਉਹ ਦਾੜੀ ਵਾਲਾ ਸਰਦਾਰ ਜਿਹੜਾ ਖੜਾ ਸੀ ਵੀਰੇ, ਭੋਲਾ ਭੋਲਾ ਨਾਮ ਆ ਵੀਰੇ।
ਕੀ ਨਾਮ ਆ ਜਿਹਦਾ?
ਉਹਨੇ ਮੈਨੂੰ ਕੱਢਿਆ, ਕਹਿੰਦਾ ਆ ਜਾ ਕੈਮਰੇ ਮੂਹਰੇ।
ਤੇ ਅੱਠ ਦਸ ਜਾਣੇ ਮੇਰੇ ਕੱਲੀ ਜਨਾਨੀ ਨਾਲ ਇਹਨਾਂ ਨੇ ਬਦਤਮੀਜ਼ੀਆਂ ਕਰਦੇ ਨੇ।
ਕਿਉਂਕਿ ਕੋਈ ਸ਼ਨੀਵਾਰ ਦਾ ਵੀ ਕੋਈ ਹੈਗਾ ਤੁਹਾਡੇ ਵੱਲੋਂ ਕੋਈ ਬੰਦੇ ਬੰਦੇ ਭੇਜੇ, ਕੋਈ ਇੱਦਾਂ ਦੀ ਗੱਲਬਾਤ ਹੈ ਕੋਈ?
ਨਹੀਂ ਨਹੀਂ ਵੀਰੇ, ਕੁਛ ਨਹੀਂ, ਸਭ ਇਹ ਝੂਠ ਬੋਲਦਾ।
ਇਹ ਸ਼ਨੀਵਾਰ ਦਾ ਜੀ ਇਹਦਾ ਇੰਨਾ ਝੂਠਾ ਬੰਦਾ ਵਾ, ਇਹਨੇ ਰਾਤ ਨੂੰ ਜਿੱਦਣ ਬਾਰਾਂ ਵਜੇ ਇਹਨੇ ਪਹਿਲਾਂ ਲਾਈ ਆ, ਉਹ ਵੀ ਸਾਨੂੰ ਹੀ ਕਹਿੰਦਾ ਕਹਿੰਦਾ ਜੀ ਗੇਟ ਦਾ ਅੱਠ ਮਹੀਨੇ ਪਹਿਲਾਂ ਲੱਗਿਆ ਹੋਇਆ। ਜਿਹੜੇ ਆਪਣੇ ਅਹ, ਆਏ ਨੇ ਜਸਪ੍ਰੀਤ ਸਰ ਉਰੇ ਮੌਕੇ ਤੇ, ਉਹਨਾਂ ਨੂੰ ਮੈਂ ਇੱਕ ਸੌ ਬਾਰਾਂ ਤੇ ਘੰਟੀ ਕਰਕੇ ਸੱਦਿਆ। ਮੈਂ ਕਿਹਾ ਜੀ ਅਸੀਂ ਖੜੇ ਆ, ਆਹ ਗੇਟ ਰਾਤ ਲੱਗਿਆ, ਆਹ ਕੱਲਾ ਕੱਲਾ ਕਾਬਲਾ ਦੇਖੋ, ਐਡਾ ਗੇਟ ਇਹ ਇੱਕ ਸੌ ਬਾਰਾਂ ਤੇ ਆਪਾਂ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਜੀ ਹਾਂ ਤਾਜ਼ਾ ਗੇਟ ਲੱਗਿਆ ਹੋਇਆ।
ਮੈਂ ਸਵੇਰੇ ਕੱਲੀ ਗਈ ਵੀਰੇ, ਮੇਰੇ ਕੋਲ ਸਾਰੀ ਵੀਡੀਓ ਆ, ਜਦ ਇਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ, ਉਹ ਵੀ ਵੀਡੀਓ ਮੇਰੇ ਕੋਲ ਹੈਗੀ ਆ ਤਾਜ਼ਾ।
ਅੱਛਾ ਜੀ।
ਸਾਰੀਆਂ ਮੈਂ ਆਪਣੇ ਵਕੀਲ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਸਾਰੇ, ਸਾਰਾ ਕੁਝ ਹੈਗਾ ਪੁੱਤ, ਸਾਰਾ ਕੁਝ।
ਤੇ ਹੁਣ ਇਹ ਸਟੇ ਤੁਹਾਡੇ ਵੱਲੋਂ ਸਟੇ ਲੱਗੀ ਹੋਈ ਜਗ੍ਹਾ ਦੀ ਜੀ? ਹਾਂਜੀ, ਤੇ ਉਹ
ਆ ਦੇਖੋ, ਇਹ ਫਰਦ ਦੇ ਉੱਤੇ ਸਟੇ ਆ, ਆਹ ਦੇਖੋ ਫਰਦ ਤੇ।
ਰਜਿਸਟਰੀ
ਆਹ ਫਰਦ ਆ ਜੀ,
ਮੈਨੂੰ ਇੰਨਾ ਪੜ੍ਹਨਾ ਨਹੀਂ ਆਉਂਦਾ, ਰਜਿਸਟਰੀ ਵਾਲੀਆਂ ਨਹੀਂ ਵੀਰੇ, ਫਰਦਾਂ ਵਾਲੀਆਂ।
ਇਹ ਤੁਹਾਡੇ ਨਾਂ ਤੇ ਹੀ ਹੈ ਜੀ?
ਆਹ ਦੇਖੋ, ਵਕੀਲ ਸਾਹਿਬ ਨੇ ਮੈਨੂੰ ਅੰਡਰਲਾਈਨ ਕਰਕੇ ਦਿੱਤੀ ਆ ਸਟੇ ਦੀ, ਇਹ ਪਰ ਮੰਨ ਨਹੀਂ ਰਿਹਾ ਹੈਗਾ।
ਅੱਛਾ, ਫਰਦਾਂ ਜੀ। ਜੀ।
ਇਹ ਪ੍ਰਸ਼ਾਸਨ ਨੂੰ ਨਹੀਂ ਮੰਨ ਰਿਹਾ ਜੀ।
ਇਹ ਵੀਰੇ ਕਿਸੇ ਚੀਜ਼ ਨੂੰ ਨਹੀਂ ਮੰਨਦਾ। ਹੁਣ ਤੁਹਾਡੇ ਮੂਹਰੇ ਨਾਬਾਲਗ ਬੱਚੇ ਨੂੰ ਇਹਨਾਂ ਨੇ ਕਿੱਦਾਂ ਧੱਕਾ ਦਿੱਤਾ। ਮੇਰੇ ਕੋਲ ਕੱਲੀ ਕੱਲੀ ਵੀਡੀਓ ਪਈ ਆ। ਨਹੀਂ ਤਾਂ ਇਹਨਾਂ ਦੇ ਕੈਮਰੇ ਦੀ ਰਿਕਾਰਡਿੰਗ ਕਰਾਈ ਜਾਵੇ, ਨਹੀਂ ਤਾਂ ਫਿਰ ਉੱਨੀ ਸਤੰਬਰ ਦੀ ਰਿਕਾਰਡਿੰਗ ਕਰਾਓ। ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਪ੍ਰਸ਼ਾਸਨ ਦੇ ਵੱਲੋਂ ਵੀ ਇਸ ਤਰ੍ਹਾਂ ਕਾਫੀ ਪ੍ਰਸ਼ਾਸਨ ਵੀ ਆਇਆ ਵਾ, ਪਹਿਲਾਂ ਵੀ ਗਏ ਹੋ ਪਹਿਲਾਂ?
ਸਰ ਜੀ, ਮੈਂ ਤਾਂ ਫਿਰ ਹੀ ਰਹੀ ਹਾਂ ਜੋ ਫਰਵਰੀ ਮਹੀਨੇ ਤੋਂ। ਇਹਨੇ ਇਹਨੇ ਮੈਨੂੰ ਇੰਨਾ ਦੁਖੀ ਕੀਤਾ ਪਿਆ। ਪਹਿਲੇ ਐਸਓ ਸਾਹਿਬ ਨੇ ਉਹ ਗੇਟ ਲਾ ਕੇ ਰੱਖਿਆ, ਇਹਨੇ ਰਾਤ ਨੂੰ ਹੋਰ ਗੇਟ ਲਾਤਾ, ਹੁਣ ਅੱਜ ਇਹ ਫੇਰ ਗੇਟ ਲਾਉਣ ਲੱਗਿਆ।
ਹੂੰ।
ਇਹ ਗੰਦੀਆਂ ਗੰਦੀਆਂ ਗਾਲਾਂ ਕੱਢਦਾ, ਗੰਦੇ ਗੰਦੇ ਇਸ਼ਾਰੇ ਕਰਦਾ। ਮੇਰਾ ਮਾਰਕੀਟ 'ਚ ਇਹਨੇ ਨਿਕਲਣਾ ਬੰਦ ਕੀਤਾ ਪਿਆ ਕੁੱਤੇ ਨੇ। ਇੰਨਾ ਮੈਂ ਦੁਖੀ, ਕੋਈ ਮੇਰਾ ਸਾਥ ਨਹੀਂ ਦਿੰਦਾ ਪਿਆ। ਹੁਣ ਤੁਹਾਡੇ ਮੂਹਰੇ ਕੱਲੀ ਜਨਾਨੀ ਮੂਹਰੇ ਦਸ ਬੰਦੇ ਖੜੇ ਸੀਗੇ, ਕਿਸੇ ਨੇ ਮੇਰੇ ਹੱਕ ਦੀ ਗੱਲ ਨਹੀਂ ਕੀਤੀ। ਉਹ ਤਾਂ ਮੈਨੂੰ ਗਾਲਾਂ ਕੱਢੀਆਂ, ਭੈਣ ਚੋਦੀ ਹੈ, ਭੈਣ ਚੋਦੀ ਹੈ। ਕੀ ਕੋਈ ਸ਼ਰਾਬਤ ਦਾ ਜ਼ਮਾਨਾ ਨਹੀਂ? ਦਾੜੀਆਂ ਵਾਲਿਓ, ਤੁਸੀਂ ਸ਼ਰਮ ਕਰ ਲਓ। ਮੈਂ ਕਿਸੇ ਨੂੰ ਕੁਝ ਬੋਲੀ ਆ ਫਿਰ ਮੈਂ ਸਰ ਜੀ, ਮੈਂ ਨਾ ਇੱਕ ਟੋ ਜਿਹੜੇ ਤੇ ਉਹ ਲਾਉਣ ਲੱਗਿਆ ਖੰਭੇ, ਇੱਕ 'ਚ ਮੈਂ ਆਪਣਾ ਮੁੰਡਾ ਬਾੜਤਾ, ਇੱਕ 'ਚ ਮੈਂ ਉਹਨੂੰ ਬਾੜ ਆਪ ਖੜ ਗਈ।
ਕਿਹਨੇ ਕੱਪੜੇ ਪਾੜਿਆ, ਕਿਹਨੇ ਤੁਹਾਨੂੰ ਗਾਲਾਂ ਕੱਢੀਆਂ?
ਔਰ ਸਰਦਾਰ ਸਾਹਿਬ ਨੇ ਮੈਨੂੰ ਬਾਹਰ ਤੋਂ ਆ ਕੇ ਕੱਢਿਆ ਤੇ ਮੈਨੂੰ ਗੰਦੀ ਭੈਣ ਦੀ ਗਾਲ ਕੱਢੀ। ਔਰ।
ਕੀ ਨਾਮ ਕੀ ਹੈ ਜੀ ਆਪਣਾ?
ਮੇਰਾ ਸੁਜੀਤ ਕੁਮਾਰ ਮੈਣੀ ਜੀ, ਤੇ ਇਹ ਮੇਰੀ ਮੇਰੀ ਪ੍ਰਾਪਰਟੀ ਮੇਰੀ ਵਾਈਫ ਦੇ ਨਾਮ ਆ ਜੀ ਇਹ।
ਹਾਂਜੀ, ਕੀ ਰੌਲਾ ਕੀ ਹੈ ਜੀ ਇਹ? ਹਾਂਜੀ।
ਇਹਦਾ ਮੈਂ ਅ, ਸਤਾਈ ਫਰਵਰੀ ਨੂੰ ਰਜਿਸਟਰੀ ਕਰਾਈ ਹੈ ਜੀ।
ਹੂੰ।
ਇੰਤਕਾਲ ਮੇਰੇ ਨਾਲ ਚੜ੍ਹ ਚੁੱਕਿਆ। ਮੈਂ ਜਦ ਵੀ ਕੋਈ ਕੰਮ ਸ਼ੁਰੂ ਕਰਦਾ, ਬਿਨਾਂ ਮਤਲਬ ਦਾ ਅਨਸੈਸਰੀ ਪਰੇਸ਼ਾਨ ਕਰਦੇ ਨੇ ਜੀ। ਅੱਗੇ ਅਸੀਂ ਆਪਣਾ ਗੇਟ ਗੁੱਟ ਲੱਗਿਆ ਸੀ, ਉਦੋਂ ਇਹ ਲੜ ਕੇ ਆ ਕੇ ਇਹਨਾਂ ਨੇ ਮੇਰੇ ਹੱਥ ਤੇ ਟੱਕ ਮਾਰਿਆ, ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਤੋਂ ਬਾਅਦ ਆ ਹੁਣ ਵੀਹ ਤੇ ਸ਼ਨੀਵਾਰ ਦੀ ਰਾਤ ਨੂੰ ਇਹਨਾਂ ਨੇ ਦੋ ਵਜੇ ਬੰਦੇ ਇਕੱਠੇ ਕਰਕੇ ਲਿਆ ਕੇ ਆਹ ਗੇਟ ਵੱਢਿਆ ਜੀ, ਕਟਰ ਵੱਢਿਆ।
ਹੂੰ।
ਦੇਖੋ ਇੱਧਰੋਂ ਉਰੋਂ ਵੀ ਨਾ ਉੱਥੋਂ ਤੱਕ ਵੈਲਡਿੰਗ ਕੀਤੀ ਆ ਜੀ, ਬਾਅਦ ਦੀਆਂ ਵੈਲਡਿੰਗਾਂ ਹੋਈਆਂ ਨੇ। ਇਹਨਾਂ ਨੇ ਫੇਰ ਦੁਬਾਰਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਜੀ।
ਇਹ ਕਿਹੜੀ ਜਗ੍ਹਾ ਜੀ, ਕਿੰਨੇ ਕਿਹੜੀ ਜਗ੍ਹਾ, ਕਿੰਨਾ ਕੁ ਰੌਲਾ ਇਹ?
ਇਹ ਤਿੰਨ ਸੌ ਇਕਾਨਵੇਂ ਗਜ ਜਗ੍ਹਾ ਜੀ ਇਹ।
ਹਾਂਜੀ।
ਟੋਟਲ ਕਿੰਨੀ ਜਗ੍ਹਾ ਇਹ?
ਟੋਟਲ ਮੇਰੇ ਕੋਲ ਤਾਂ ਜੀ ਤਿੰਨ ਸੌ ਇਕਾਨਵੇਂ ਗਜ ਆ ਜੀ।
ਹੂੰ।
ਇਹਨਾਂ ਦੀ ਕੋਈ ਮਗਰ ਪ੍ਰਾਪਰਟੀ ਹੋਰ ਹੈਗੀ ਆ?
ਨਾ ਜੀ, ਇਹਨਾਂ ਦੀ ਕਿਸੇ ਦੀ ਪ੍ਰਾਪਰਟੀ ਨਹੀਂ। ਇਹਨਾਂ ਦੀ ਪ੍ਰਾਪਰਟੀ ਤਾਂ ਜੀ ਉੱਧਰ ਪਰੇ ਆ, ਚਾਰ ਦੁਕਾਨਾਂ ਛੱਡ ਕੇ ਇਹਨਾਂ ਦੀ ਪ੍ਰਾਪਰਟੀ ਹੈ।
ਠੀਕ ਆ।
ਰੌਲਾ ਪਾਉਣ ਨੂੰ ਤੇਜ਼ ਨੇ ਜੀ, ਇਹਨਾਂ ਨੇ ਅੱਜ ਤੱਕ ਰੌਲਾ ਹੀ ਪਾਇਆ।
ਕਿੰਨੇ ਸਮੇਂ ਤੋਂ ਜਿਹੜਾ ਰੌਲਾ ਚੱਲਦਾ ਜੀ?
ਇਹਦਾ ਪਹਿਲਾਂ ਜ਼ਿਮੀਂਦਾਰ ਨਾਲ ਚੱਲਦਾ ਰਿਹਾ ਜੀ ਇਹਨਾਂ ਦਾ ਪੰਦਰਾਂ ਸਾਲ ਕਿ ਸਤਾਰਾਂ ਸਾਲ।
ਹੂੰ।
ਦੋ ਹਜ਼ਾਰ ਉੱਨੀ ਚ ਕੇਸ ਡਿਸਮਿਸ ਹੋ ਗਿਆ ਜੀ, ਕੋਰਟ ਨੇ ਡਿਸਮਿਸ ਕੀਤਾ। ਡਿਸਮਿਸ ਦੇ ਕਾਗਜ਼ ਤੁਹਾਨੂੰ ਮੈਂ ਦਿਖਾ ਦੂੰਗਾ,
ਜੀ।
ਠੀਕ ਆ।
ਡਿਸਪੋਜ਼ ਆਫ ਦੇ ਕਾਗਜ਼ ਉਹ ਵੀ ਹੈਗੇ, ਉਹ ਵੀ ਦੇਖ ਲਓ।
ਤੇ ਹੁਣ ਇਹ ਰਜਿਸਟਰੀ ਤੁਹਾਡੇ ਨਾਲ ਤੇ?
ਉਹ ਕੋਰਟ 'ਚ ਤੁਹਾਡੇ ਤੇ ਕੇਸ ਕੀਤਾ ਸੀ ਇਹਨਾਂ ਨੇ?
ਨਾ ਜੀ ਨਾ, ਜਿਹੜੀ ਜ਼ਿਮੀਂਦਾਰ ਤੋਂ ਅਸੀਂ ਅਸੀਂ ਤਾਂ ਜੀ ਖਰੀਦਦਾਰ ਹੁਣ ਹੋਏ ਆ।
ਤੁਸੀਂ ਜ਼ਿਮੀਂਦਾਰ ਤੋਂ ਖਰੀਦੀ ਆ?
ਹਾਂਜੀ, ਆਹ ਲਓ ਜੀ, ਆਹ ਕੋਰਟ ਦੇ ਆਰਡਰ ਨੇ ਜੀ ਜ਼ਿਮੀਂਦਾਰ ਦੇ ਅਗੇਂਸਟ, ਜ਼ਿਮੀਂਦਾਰ ਦੇ ਫੇਵਰ 'ਚ।
ਹੂੰ ਹੂੰ ਇਹ ਕਿੰਨੇ ਸਮਾਂ ਹੋ ਗਿਆ ਰਜਿਸਟਰੀ ਹੋਈ ਨੂੰ ਜੀ?
ਇਹ ਇਹ ਮੇਰੀ ਮੇਰੀ ਰਜਿਸਟਰੀ ਜੀ ਫਰਵਰੀ ਚ ਹੋਈ ਹੈ। ਇਹ ਦੋ ਹਜ਼ਾਰ ਉੱਨੀ ਚ ਕੇਸ ਡਿਸਮਿਸ ਹੋ ਚੁੱਕਿਆ ਇਹਨਾਂ ਦਾ, ਇਹਨਾਂ ਦੇ ਅਗੇਂਸਟ।
ਜੀ। ਇਹ ਦੁਬਾਰਾ ਨਹੀਂ ਹੁਣ ਰਜਿਸਟਰੀ ਹੋਈ ਹੈ ਇਸ ਵਾਰੀ, ਇਹ ਵਾਈਫ ਨਾਲ ਹੋਈ ਕਿ ਤੁਹਾਡੇ ਨਾਲ ਹੋਈ ਹੈ?
ਹਾਂ, ਨਹੀਂ, ਵਾਈਫ ਦੇ ਨਾਂ ਜੀ।
ਅੱਛਾ, ਵਾਈਫ ਦੇ ਨਾਲ ਹੋਈ ਹੈ।
ਇਹ ਜ਼ਿਮੀਂਦਾਰ ਦਾ ਕੇਸ ਚੱਲਦਾ ਸੀ ਜੀ, ਜ਼ਿਮੀਂਦਾਰ ਕੇਸ ਜਿੱਤਿਆ ਇਸ ਇਹਦਾ, ਇਸ ਪ੍ਰਾਪਰਟੀ ਦਾ।
ਹੂੰ ਹੂੰ
ਜਿੱਤਣ ਤੋਂ ਬਾਅਦ ਉਹਨੇ ਛੇ ਸਾਲ ਵੇਟ ਕਰਨ ਤੋਂ ਬਾਅਦ ਸਾਨੂੰ ਪ੍ਰਾਪਰਟੀ ਵੇਚੀ ਹੈ।
ਵਾਈਫ ਦਾ ਨਾਮ ਕੀ ਹੈ ਤੁਹਾਡੀ ਦਾ?
ਰਿਸ਼ੂ ਮੈਨੀ ਜੀ।
ਰਿਸ਼ੂ ਮੈਰੀ ਦਾ ਨਾਮ। ਇਸ ਟਾਈਮ ਕਿੰਨੀ ਜ਼ਮੀਨ ਇਹ ਤਿੰਨ ਸੌ ਇਕਾਨਵੇਂ ਕਬਜ਼ਾ ਤੁਹਾਡਾ ਵਾ?
ਤਿੰਨ ਸੌ ਇਕਾਨਵੇਂ ਗਾ ਜੀ। ਹਾਂਜੀ ਹਾਂਜੀ, ਕਬਜ਼ਾ ਸਾਡਾ।
ਇਹਨਾਂ ਨੇ ਕਿਉਂ, ਮਤਲਬ ਦੂਜੀ ਪਾਰਟੀ ਨੇ ਕਿਉਂ ਐਂ ਕੀਤਾ?
ਇਹ ਤਾਂ ਜੀ ਹੁਣ ਇਹੀ ਦੱਸ ਸਕਦੇ, ਆਪਾਂ ਥੋੜੀ ਦੱਸ ਸਕਦੇ ਹਾਂ ਜੀ ਕੀ ਗੱਲ ਆ।
ਕੋਈ ਹੋਰ ਵਿੱਚੋਂ?
ਖੱਬੇ ਸੱਜੇ ਮੇਰੀਆਂ ਦੁਕਾਨਾਂ ਨੇ ਜੀ, ਇੱਧਰ ਵੀ ਮੇਰੀ ਦੁਕਾਨ ਆ, ਇੱਧਰ ਵੀ ਮੇਰੀ ਦੁਕਾਨ ਆ ਜੀ। ਆ
ਜਦੋਂ ਪਹਿਲਾਂ ਤੁਹਾਡੇ ਸੱਟ ਮਾਰੀ ਆ, ਪੁਲਿਸ ਵੱਲੋਂ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਜੀ ਕੀਤੀ ਪੁਲਿਸ।
ਉਹਦਾ ਕਾਰਨ?
ਇਹ ਪੁਲਿਸੇ ਦੱਸ ਸਕਦੀ ਹੈ ਜੀ, ਹੁਣ ਮੈਂ ਤਾਂ ਦੱਸ ਨਹੀਂ ਸਕਦਾ।
ਬਿਆਨ ਹੋ ਗਏ ਸੀ ਤੁਹਾਡੇ?
ਬਿਆਨ ਹੋ ਗਏ ਜੀ, ਸਾਰਾ ਕੁਝ ਹੋ ਗਿਆ, ਮੈਡੀਕਲ ਵੀ ਕਰਾ ਕੇ ਦੇ ਚੁੱਕੇ ਆ ਹਸਪੀਟਲ ਥਾਣੇ ਜੀ।
ਮੈਡੀਕਲ? ਠੀਕ ਆ।
ਇਹ ਤਾਂ ਪੁਲਿਸੇ ਦੱਸ ਸਕਦੀ ਹੈ ਕਿਉਂ ਕਾਰਵਾਈ ਨਹੀਂ ਕਰਦੀ ਹੈਗੀ।
ਠੀਕ ਹੈ ਜੀ।
ਤੇ ਹੁਣ ਪ੍ਰਸ਼ਾਸਨ
ਆ ਹੁਣ ਅਸੀਂ ਦੁਬਾਰਾ ਫੇਰ ਵੀਡੀਓ ਕਲਿੱਪਾਂ ਦਿੱਤੀਆਂ ਨੇ, ਫੇਰ ਨਹੀਂ ਕਾਰਵਾਈ ਕੀਤੀ।
ਹੁਣ ਪ੍ਰਸ਼ਾਸਨ ਆ ਕੇ ਕਹਿ ਕੇ ਗਿਆ ਵੀ ਕੰਮ ਬੰਦ ਕਰਕੇ ਤੁਸੀਂ ਥਾਣੇ ਪਹੁੰਚ ਜਾਓ।
ਹਾਂਜੀ, ਜਾ ਰਹੇ ਹਾਂ ਜੀ, ਆ ਕਾਗਜ਼ ਸਾਰੇ ਜਾ ਲੈ ਕੇ ਜਾ ਰਹੇ ਹਾਂ ਜੀ।
ਜੀ।
ਠੀਕ ਹੈ।
ਹੋਰ ਕੁਛ?
ਬਸ ਜੀ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਵੀ ਸਾਡੇ ਨਾਲ ਧੱਕਾ ਹੋ ਰਿਹਾ ਜੀ, ਪੁਲਿਸ ਵੀ ਧੱਕਾ ਕਰਾ ਰਹੀ ਹੈ ਜੀ ਸਾਡੇ ਨਾਲ।
ਹੂੰ ਹੂੰ
ਇਹ ਜਦੋਂ ਹੁਣ ਦੁਬਾਰੇ ਇਹਨਾਂ ਨੇ ਵੱਢੇਗਾ ਗੇਟ ਕੇ, ਕਿੰਨੇ ਦਿਨ ਹੋ ਗਏ?
ਇਹ ਸ਼ਨੀਵਾਰ ਦਾ ਜੀ, ਸ਼ਨੀਵਾਰ ਰਾਤ ਨੂੰ।
ਸ਼ਨੀਵਾਰ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਅੱਜ ਦੇਖ ਲਓ ਜੀ ਦਿਨ ਕੀ ਹੋ ਗਿਆ, ਅੱਜ ਵੀਰਵਾਰ ਹੋ ਗਿਆ।
ਹਾਂਜੀ।
ਸ਼ਨੀਵਾਰ ਤੋਂ ਦਿਨ ਦਿਨ ਗਿਣ ਲਓ, ਸ਼ਨੀਵਾਰ ਅਸੀਂ ਨੌ ਵਜੇ ਨੂੰ ਪੀਸੀਆਰ ਤੇ ਇੱਕ ਸੌ ਬਾਰਾਂ ਤੇ ਕੰਪਲੇਂਟ ਨੋਟ ਕਰਾਈ ਆ, ਦਸ ਵਜੇ ਨੂੰ ਅਸੀਂ ਸਾਰੇ ਐਵੀਡੈਂਸ ਲੈ
ਹੂੰ
ਪਰ ਲੇਡੀਜ਼ ਵੱਲੋਂ ਲੇਡੀਜ਼ ਵੱਲੋਂ ਕਾਫੀ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੀ ਹੈ ਲੇਡੀਜ਼ ਤਾਂ।
ਕੇ ਥਾਣੇ ਦੇ ਤੇ। ਉਹ ਲ- ਇਲਜ਼ਾਮ ਲਾਉਣ ਨਾਲ ਦੇ ਵੀਰ ਜੀ, ਕਿਸੇ ਕਿਸੇ ਦੀ ਪ੍ਰਾਪਰਟੀ ਦਾ ਇਲਜ਼ਾਮ ਲਾਉਣ ਨਾਲ ਥੋੜ੍ਹੀ ਪ੍ਰਾਪਰਟੀ ਕਿਸੇ ਦੀ ਬਣ ਜੂਗੀ।
ਹੂੰ
ਇਹਦਾ ਅਨਸੈਸਰੀ ਪਰੇਸ਼ਾਨ ਕਰਨ ਲੱਗੇ ਹੋਏ ਨੇ ਜੀ। ਮੈਂ ਇਕੱਲਾ ਬੰਦਾ ਦੁਕਾਨ ਤੇ ਬੈਠਦਾ ਜੀ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਕੱਲ੍ਹ ਨੂੰ ਮੇਰਾ ਨਫਾ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਆ?
ਹੂੰ
ਮੈਂ ਇਕੱਲਾ ਬੈਠਾ, ਕਦੇ ਸਮੈਕ ਵਾਲੇ ਬੰਦਿਆਂ ਨੂੰ ਦਾਰੂ ਪਿਲਾ ਕੇ ਤੇ ਸਮੈਕ ਪਿਲਾ ਕੇ ਰਾਤ ਨੂੰ। ਮੈਂ ਤੁਹਾਨੂੰ ਵੀਡੀਓ ਭੇਜਦਾ ਜੀ, ਤੁਸੀਂ ਉਹ ਆਪਣੇ ਨਾਲ ਲਾ ਲਿਓ,
ਹੂੰ
ਠੀਕ ਹੈ।
ਓਕੇ।
ਜਿਹੜੀ ਦੋ ਵਜੇ ਵਾਲੀ ਉਦਣ ਦੀ ਆ, ਜਿਹੜੀ ਮੈਂ ਥਾਣੇ ਦਿੱਤੀ ਆ ਕਲਿੱਪ, ਉਹ ਵੀ ਮੈਂ ਤੁਹਾਨੂੰ ਦਿੰਦਾ।
ਓਕੇ। ਠੀਕ ਆ ਜੀ, ਠੀਕ ਹੈ, ਓਕੇ।
ਠੀਕ ਹੈ।